ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਸਿੰਘ ਮਸਿਆਣਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿਹੜਾ 2 ਤਰੀਕ ਦਾ ਹਾਈਵੇ ਜਾਮ ਦਾ ਪ੍ਰੋਗਰਾਮ ਆ, ਨੇੜੇ ਮੈਕਡੋਨਲਡ, ਜਿਹੜਾ ਜਲੰਧਰ ਤੇ ਫਗਵਾੜਾ ਦੇ ਵਿਚਕਾਰ ਇਹ ਪੁਆਇੰਟ ਪੈਂਦਾ, ਉੱਥੋਂ ਅਸੀਂ 2 ਤਰੀਕ, 2 ਫਰਵਰੀ ਦਿਨ ਸੋਮਵਾਰ ਨੂੰ ਅਣਮਿੱਥੇ ਸਮੇਂ ਲਈ ਉਹਨੂੰ ਬੰਦ ਕਰਨ ਜਾ ਰਹੇ ਹਾਂ 12 ਵਜੇ ਤੋਂ। ਸੋ ਇਹ ਕੀ ਕਾਰਨ ਹੈ ਕਿ ਸਾਨੂੰ ਇਹ ਫੈਸਲਾ ਲੈਣਾ ਪਿਆ? ਕਿਉਂਕਿ ਬਹੁਤ ਸਾਰੀਆਂ ਹੁੰਦਾ ਇਹ ਕਿ ਕਿਸਾਨ ਵਿਹਲੇ ਨੇ, ਹਾਈਵੇ ਜਾਮ ਕਰ ਦਿੰਦੇ ਨੇ। ਸ਼ਾਇਦ ਮੇਰੀ ਇਸ ਵੀਡੀਓ ਤੇ ਵੀ ਲੋਕ ਕਮੈਂਟ ਕਰਨ, ਪਰ ਇਹ ਜਿਹੜਾ ਮਸਲਾ ਹੈ, ਹਰ ਹੀਲਾ ਅਸੀਂ ਵਰਤ ਕੇ ਦੇਖ ਲਿਆ, ਕਿਉਂਕਿ ਸਰਕਾਰ ਕਿਸਾਨਾਂ ਦੇ ਉੱਤੇ ਧੱਕੇਸ਼ਾਹੀ ਵਾਲਾ ਜਿਹੜਾ ਰਵੱਈਆ, ਉਹ ਧੱਕੇਸ਼ਾਹੀ ਵਾਲਾ ਕਰ ਰਹੀ ਹੈ। ਇੱਕ ਤਰੀਕੇ ਨਾਲ ਅਸੀਂ ਡੀਸੀ ਸਾਹਿਬ ਨੂੰ ਵੀ ਮਿਲ ਕੇ ਦੇਖ ਲਿਆ, ਨਿਗਮ ਕਮਿਸ਼ਨਰ ਨੂੰ ਵੀ ਬੇਨਤੀ ਕਰਕੇ ਦੇਖ ਲਈ ਕਿ ਇਹ ਜਿਹੜੀ ਜਗ੍ਹਾ ਹੈ ਕਿਸਾਨਾਂ ਦੀ ਮੰਡੀ ਦੀ ਆ, ਔਰ ਜਿਹੜਾ ਇਹ ਇੱਥੇ ਗੈਸ ਪਲਾਂਟ ਲਗਾਉਣ ਜਾ ਰਹੇ ਆ, ਉਹ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਆ, ਉਹਦੀਆਂ ਹਦਾਇਤਾਂ ਅਨੁਸਾਰ ਇਹ 300 ਮੀਟਰ ਦੇ ਘੇਰੇ ਤੋਂ, ਜਿਹੜੀ ਆਬਾਦੀ ਤੋਂ ਦੂਰ ਹੋਣਾ ਚਾਹੀਦਾ। ਪਰ ਇੱਕ ਤੇ ਡੈਰੀਆਂ ਦੇ ਵਿੱਚ ਆ, ਉਹ ਉੱਥੇ ਪਸ਼ੂ ਨੇ, 3 ਲੱਖ ਤੋਂ ਉੱਪਰ ਪਸ਼ੂ ਨੇ, ਉੱਥੇ ਲੇਬਰ ਰਹਿੰਦੀ ਆ ਉਹਨਾਂ ਡੈਰੀਆਂ ਵਿੱਚ। ਤੇ ਦੂਸਰਾ ਚਿੱਤਿਆਣੀ ਪਿੰਡ ਬਿਲਕੁਲ ਇਹਦੇ ਨਾਲ ਲੱਗਦਾ, ਮਸੀਂ 100 ਜਾਂ 150 ਮੀਟਰ ਦੀ ਦੂਰੀ ਆ ਚਿੱਤਿਆਣੀ ਪਿੰਡ ਦੀ। ਸੋ ਉਸ ਪਿੰਡ ਦੀ ਵੀ ਮੰਗ ਆ ਕਿ ਸਾਡੇ ਲਾਗੇ ਇਹ ਜਿਹੜਾ ਵੱਡੀ ਜਿਹੜੇ ਟੈਂਕਰ ਨੇ ਉਹਦੇ ਵਿੱਚ ਸੀਐਨਜੀ ਗੈਸ ਸਟੋਰ ਕਰਨਗੇ। ਸੋ ਉੱਥੋਂ ਦੇ ਆੜ੍ਹਤੀਆਂ ਦੀ ਰੋਜੀ ਰੋਟੀ ਵੀ ਖਤਰੇ ਵਿੱਚ ਆ, ਕਿਉਂਕਿ ਉਹ ਆੜ੍ਹਤ ਕਰਦੇ ਨੇ, ਕਿਸਾਨ ਉੱਥੇ ਜਾਂਦੇ ਨੇ ਤੇ ਆਪਣੀ ਫਸਲ ਵੇਚਦੇ ਨੇ। ਤੇ ਦੂਸਰਾ ਜਿਹੜੇ ਡੈਰੀਆਂ ਵਾਲੇ ਉਹ ਵੀ ਇਹਦਾ ਵਿਰੋਧ ਕਰ ਰਹੇ ਨੇ ਕਿ ਡੈਰੀਆਂ ਵਿੱਚ ਹੋਰ ਗੰਦਗੀ ਇਹਦੇ ਨਾਲ ਵਧੇਗੀ। ਸੋ ਮਜਬੂਰਨ ਸਾਨੂੰ ਇਹ ਜਿਹੜਾ 2 ਫਰਵਰੀ ਵਾਲਾ ਪ੍ਰੋਗਰਾਮ ਕਰਨਾ ਪੈ ਰਿਹਾ। ਉਹ ਸਰਕਾਰ ਨੇ ਤੈਅ ਕਰਨਾ ਕਿ ਸਰਕਾਰ ਕਿੰਨਾ ਚਿਰ ਇਹ ਹਾਈਵੇ ਬੰਦ ਕਰਾਉਣਾ ਚਾਹੁੰਦੀ ਹੈ, ਕਿਉਂਕਿ ਅਣਮਿੱਥੇ ਸਮੇਂ ਲਈ ਧਰਨਾ ਹੈ। ਕਿਸਾਨਾਂ ਦੀ ਮੰਡੀ ਨੂੰ ਜਬਰੀ ਸਰਕਾਰ ਨੇ ਬੰਦ ਕੀਤਾ। ਸੋ ਉਸ ਧੱਕੇਸ਼ਾਹੀ ਦੇ ਵਿਰੁੱਧ ਹਰ ਇੱਕ ਵਰਗ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਪੂਰੇ ਸ਼ਹਿਰ ਨੂੰ ਇਹਨਾਂ ਡੈਰੀਆਂ ਤੋਂ ਦੁੱਧ ਸਪਲਾਈ ਹੁੰਦਾ। ਤੋ ਜਿਹੜੀ ਅਸੁਵਿਧਾ ਹੋਣੀ ਹੈ ਸਾਰਿਆਂ ਨੂੰ, ਉਹਨੂੰ ਖਿਆਲ ਵਿੱਚ ਰੱਖਦੇ ਹੋਏ ਅਸੀਂ ਪਹਿਲਾਂ ਹੀ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਹਾਈਵੇ 12 ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਲਈ ਬੰਦ ਹੋਏਗਾ। ਜਿਹਦੇ ਵੀ ਕੋਈ ਇਸ ਰਸਤੇ ਕੋਈ ਕੰਮਕਾਰਜ ਹੋਣ, ਉਹ ਆਪਣਾ ਪਲੀਜ਼ ਰੂਟ ਚੇਂਜ ਕਰ ਲੇ। ਸੋ ਇਹ ਸਰਕਾਰ ਨੇ ਤੈਅ ਕਰਨਾ ਕਿ ਕਿੰਨਾ ਚਿਰ ਇਹ ਹਾਈਵੇ ਬੰਦ ਕਰਵਾਉਣਾ। ਔਰ ਮੈਂ ਹਰ ਇੱਕ ਵਰਗ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ 2 ਫਰਵਰੀ ਵਾਲਾ ਹਾਈਵੇ ਜਾਮ ਦੀ ਸਾਡੀ ਕਾਲ ਆ, ਉਹਦੇ ਵਿੱਚ ਹਰ ਇੱਕ ਵਰਗ ਸ਼ਮੂਲੀਅਤ ਕਰੇ, ਕਿਉਂਕਿ ਮੰਡੀ ਨਾਲ ਇਕੱਲਾ ਕਿਸਾਨ ਨਹੀਂ ਜੁੜਿਆ, ਇੱਥੇ ਉਹ ਲੇਬਰ ਵੀ ਆ ਜਿਹੜੀ ਇੱਥੇ ਚਾਰਾ ਲਾਹੁੰਦੀ ਹੈ, ਤੂੜੀ ਲਾਹੁੰਦੀ ਹੈ, ਤੇ ਹਰ ਇੱਕ ਵਰਗ ਨੂੰ ਇਹਦੇ ਤੋਂ ਜਿਹੜਾ ਪ੍ਰਭਾਵਿਤ ਹੋਣਾ ਪੈਣਾ। ਸੋ ਹਰ ਇੱਕ ਵਰਗ ਨੂੰ ਬੇਨਤੀ ਕਰਦੇ ਆ, ਉਹ ਚਾਹੇ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਦੁਕਾਨਦਾਰ ਹੋਵੇ, ਸਾਡੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰੇ, ਤਾਂ ਕਿ ਸਰਕਾਰ ਨੂੰ ਇਸ ਧੱਕੇਸ਼ਾਹੀ ਤੋਂ ਪਿਛਾਂਹ ਮੋੜ ਕੇ ਕਿਸਾਨਾਂ ਦੀ ਮੰਡੀ ਬਹਾਲ ਕਰਾਈ ਜਾ ਸਕੇ ਔਰ ਉਹ ਪਿੰਡ ਥੋੜ੍ਹਾ ਸੁਰਖਰੂ ਹੋਵੇ, ਜਿਹੜਾ ਪਹਿਲਾਂ ਹੀ ਉੱਥੇ ਨਾ ਤੇ ਕੋਈ ਸੜਕ ਹੈ, ਨਾ ਉਹਨਾਂ ਨੂੰ ਕੋਈ ਸੁੱਖ ਸਹੂਲਤ ਮਿਲ ਰਹੀ ਹੈ, ਤੇ ਜਿਹੜਾ ਹੁਣ ਸਰਕਾਰ ਉਹਨਾਂ ਨੂੰ ਬਰੂਦ ਦੇ ਉੱਪਰ ਬਿਠਾਲਣ ਜਾ ਰਹੀ ਹੈ, ਕਿਉਂਕਿ ਵੱਡੇ ਵੱਡੇ ਟੈਂਕਰਾਂ ਵਿੱਚ ਜਦੋਂ ਸੀਐਨਜੀ ਸਟੋਰ ਕਰਨਗੇ, ਕਿਸੇ ਵੇਲੇ ਵੀ ਕੋਈ ਹਾਦਸਾ ਹੋ ਸਕਦਾ। ਮੈਂ ਹਰ ਇੱਕ ਵਰਗ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ 2 ਤਰੀਕ, 2 ਫਰਵਰੀ ਵਾਲਾ ਧਰਨਾ ਪ੍ਰਦਰਸ਼ਨ ਹੈ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।